ਦੀਨਾਨਾਥ ਸੁਨੋ, ਦੀਨਾਨਾਥ ਸੁਨੋ, ਦੀਨਾਨਾਥ ਸੁਨੋ, ਦੀਨਾਨਾਥ ਸੁਨੋ ਅਰਦਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀ ਅਲਫਾਜ਼ ਚੈਨਲ, ਹਰਦੀਪ ਸਿੰਘ ਦੋ ਇਕਬਾਲ ਲੁਧਿਆਣਾ ਦੇ YouTube channel ਦੇ ਉੱਤੇ ਆਹ ਸਾਰਿਆਂ ਦਾ ਸਵਾਗਤ ਹੈ। ਵੀਰੋ, ਜਿਹੜਾ ਟੂਰ ਕਰ ਰਹੇ ਸੀ ਅਸੀਂ ਪੁਰਤਗਾਲ ਦਾ, ਤੇ ਅੱਜ ਸਾਡਾ ਜਿਹੜਾ ਗੁਰੂ ਘਰ ਦੇ ਦਰਸ਼ਨ ਕਰਨ ਆਏ ਸੀ ਤੇ ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਜੀ ਅਲਬਫੇਰਾ, ਜੋ ਕਿ ਪੁਰਤਗਾਲ ਦੇ ਵਿੱਚ ਹੈ। ਤੇ ਮਨ ਨੂੰ ਬੜੀ ਖੁਸ਼ੀ ਹੋਈ ਜਦੋਂ ਪਤਾ ਲੱਗਾ ਕਿ ਇੱਥੇ ਗੁਰੂ ਘਰ ਹੈ। ਤੇ ਮੇਰੇ ਖਿਆਲ 'ਚ ਗੁਰੂ ਘਰ ਦੇ ਗਿਆਨੀ ਸਾਹਿਬਾਨ ਨੇ। ਚਲੋ ਤੁਹਾਨੂੰ ਅੰਦਰੋਂ ਦਰਸ਼ਨ ਕਰਾਉਂਦੇ ਆ, ਆ ਜਾਓ। ਇਹ ਜੋੜੇ ਘਰ, ਇੱਥੇ ਜੋੜੇ ਲਾ ਕੇ ਤੇ ਉਸ ਤੋਂ ਬਾਅਦ ਇਹ ਸਾਹਮਣੇ ਲੰਗਰ ਹਾਲ, ਜਿੱਥੇ ਸੰਗਤਾਂ ਲੰਗਰ ਛਕ ਰਹੀਆਂ ਨੇ। ਤੇ ਤੁਹਾਨੂੰ ਮੇਨ ਹਾਲ ਦੇ ਵੀ ਦਰਸ਼ਨ ਕਰਾਉਣੇ ਚੱਲ ਕੇ। ਲਓ ਜੀ, ਕਰੋ ਦਰਸ਼ਨ ਦਿਦਾਰੇ ਗੁਰੂ ਘਰ ਦੇ, ਗੁਰਦੁਆਰਾ ਗੁਰੂ ਤੇਗ ਬਹਾਦਰ ਸਾਹਿਬ ਜੀ ਅਲਬਫੇਰਾ ਪੁਰਤਗਾਲ ਦੇ ਵਿੱਚ। ਤੇ ਅੱਜ ਸੰਗਰਾਂਦ ਦਾ ਦਿਹਾੜਾ ਵੀ ਹੈ। ਆਪ ਸਾਰਿਆਂ ਨੂੰ ਸੰਗਰਾਂਦ ਦੇ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਜਿਹੜਾ ਗੁਰੂ ਘਰ ਦੇ ਵਿੱਚ ਸੰਗਰਾਂਦ ਸਾਰਾ ਦਿਨ ਮਨਾਈ ਜਾਂਦੀ ਹੈ, ਕਿਉਂਕਿ ਇੱਥੇ ਜਿੰਨੇ ਵੀ ਪੰਜਾਬੀ ਨੇ ਇਹ ਕੰਮਾਂ ਕਾਰਾਂ ਤੋਂ ਆਪਣਾ ਸਮਾਂ ਕੱਢ ਕੇ, ਟਾਈਮ ਕੱਢ ਕੇ ਗੁਰੂ ਘਰ ਦੇ ਵਿੱਚ ਦਰਸ਼ਨ ਦਿਦਾਰੇ ਜਿਹੜਾ ਕਰਨ ਆਉਂਦੇ ਨੇ। ਤੇ ਇਹ ਅੰਦਰ ਦਾ ਦ੍ਰਿਸ਼ ਜਿਹੜਾ ਤੁਹਾਡੇ ਸਾਹਮਣੇ ਜਿਹੜਾ ਸਾਂਝਾ ਕੀਤਾ ਜਾ ਰਿਹਾ।
ਇੱਕ ਸਾਈਡ ਸਾਈਡ ਤੇ ਲਾ ਲੈਣ ਚਾਹੀਦਾ।
ਸਾਧ ਸੰਗਤ ਜੀ, ਇਹ ਲੰਗਰ ਹਾਲ ਦਾ ਜਿਹੜਾ ਤੁਹਾਨੂੰ ਮੈਂ ਵੀਡੀਓ ਦਿਖਾ ਰਿਹਾ ਇਸ ਸਾਈਡ ਤੇ, ਦੇਖੋ ਕਿੰਨੀ ਨਿਮਰਤਾ ਦੇ ਨਾਲ ਬੀਬੀਆਂ ਜਿਹੜੇ ਨਾ ਪ੍ਰਸ਼ਾਦੇ ਬਣਾ ਰਹੀਆਂ ਨੇ। ਤੇ ਨਾਰਮਲੀ ਗੁਰੂ ਘਰਾਂ ਦੇ ਵਿੱਚ ਦੇਖਣ ਨੂੰ ਮਿਲਦਾ ਕਿ ਉੱਥੇ ਪ੍ਰਸ਼ਾਦੇ ਬਣਾਉਂਦੇ ਬੀਬੀਆਂ ਗੱਪਾਂ ਸ਼ੱਪਾਂ ਮਾਰਦੀਆਂ ਨੇ, ਪਰ ਇੱਥੇ ਉਹ ਚੀਜ਼ ਨਹੀਂ। ਤੁਸੀਂ ਦੇਖ ਸਕਦੇ ਹੋ ਕਿ ਬੀਬੀਆਂ ਵਾਹਿਗੁਰੂ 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 ਦਾ ਨਾਮ ਜਿਹੜਾ ਜਪ ਰਹੇ ਨੇ ਪ੍ਰਸ਼ਾਦੇ ਬਣਾਉਂਦੇ। ਇੱਧਰ ਸਿੰਘ ਲੱਗੇ ਹੋਏ ਨੇ ਪ੍ਰਸ਼ਾਦੇ ਸਬਜ਼ੀਆਂ ਬਣਾਉਣ, ਤੇ ਇੱਧਰ ਜਿਹੜਾ ਆਟਾ ਗੁੰਨਣ ਵਾਲੀ ਜਿਹੜੀ ਮਸ਼ੀਨ ਹੈ, ਤੇ ਇਹ ਸਾਰਾ ਲੰਗਰ ਹਾਲ ਹੈ। ਪ੍ਰਸ਼ਾਦੇ ਜਿਹੜੇ ਨੇ ਤਿਆਰ ਹੋ ਰਹੇ ਨੇ। ਤੇ ਬੀਬੀਆਂ ਵਾਹਿਗੁਰੂ ਵਾਹਿਗੁਰੂ ਦਾ ਨਾਮ ਜਿਹੜਾ ਜਪ ਰਹੀਆਂ ਨੇ ਤੇ ਪ੍ਰਸ਼ਾਦੇ ਤਿਆਰ ਕਰ ਰਹੀਆਂ ਨੇ। ਤੇ ਦੇਖ ਸਕਦੇ ਹੋ ਇੱਥੇ ਸਾਰੇ ਸ਼ਹੀਦਾਂ ਸਿੰਘਾਂ ਦੀਆਂ, ਸੰਤਾਂ ਦੀਆਂ, ਮਹਾਂਪੁਰਸ਼ਾਂ ਦੀਆਂ, ਸਾਰਿਆਂ ਦੀ ਜਿਹੜੀਆਂ ਫੋਟੋਆਂ ਨੇ ਅੰਦਰ ਲਾਈਆਂ ਹੋਈਆਂ ਨੇ। ਤੇ ਇਹ ਲੰਗਰ ਹਾਲ ਹੈ ਜਿੱਥੇ ਮੈਂ ਤੁਹਾਨੂੰ ਆਲਰੇਡੀ ਪਹਿਲਾਂ ਦਿਖਾ ਚੁੱਕਾ ਹਾਂ।